ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ MEHAL AGRO TECH MANSA ਵਿਖੇ। ਅੱਜ ਆਪਣੇ ਲੈ ਕੇ ਆਏ ਜੀ ਚਾਰ ਇੰਪਲੀਮੈਂਟ। ਇਹ ਜਾਣੇ ਆ ਬਰਨਾਲਾ ਜ਼ਿਲ੍ਹਾ ਦੇ ਪਿੰਡ ਸ਼ੇਰਪੁਰ ਵਿਖੇ। ਬਾਈਆਂ ਨੇ ਇੱਕ ਜੌਂਡੀਅਰ ਟਰੈਕਟਰ ਵਾਸਤੇ ਚਾਰ ਨਗਤਰ ਤਿਆਰ ਕਰਵਾਇਆ ਹੈ। ਇੱਕ 8 ਫੁੱਟ ਤੇ 2 ਫੁੱਟ ਜਿਸ ਦੀ ਚਾਦਰ ਵਿੱਚ ਕਰਾਹਾ ਹੈ, ਲੈਵਲਰ ਵੀ ਕਹਿ ਦਿੰਦੇ ਆਪਾਂ। ਵਧੀਆ ਲਿੰਕਾਂ ਪਾਈਆਂ ਹੋਈਆਂ ਤੇ ਦੋਨੋਂ ਸਾਈਡ ਇਹ ਕੰਮ ਕਰਦਾ। ਇੱਕ ਬਾਈਆਂ ਨੇ ਆਟੋਮੈਟਿਕ ਡਿਸਕ ਜਿੰਦਰਾ ਬਣਵਾਇਆ ਜੀ। ਪਲਾਜ਼ਮਾ ਕਟਿੰਗ ਬਲੇਡ ਤੁਸੀਂ ਵੇਖ ਸਕਦੇ ਹੋ ਤੇ 26 ਇੰਚੀ ਤਵੇ ਨੇ, 535 ਨੰਬਰ ਬੈਰਿੰਗ ਦੀਆਂ ਹੱਬਾਂ ਨੇ ਜੀ। ਇੱਕ ਤਹਿ ਤੋੜ ਆਪਾਂ ਗਿਣਤੀ ਹਲ ਵੀ ਕਹਿ ਦਿੰਦੇ ਹਾਂ, ਇਹ ਵੀ ਬਣਵਾਇਆ ਬਾਈਆਂ ਨੇ, ਵਧੀਆ ਕੁਆਲਿਟੀ ਵਿੱਚ ਤਿਆਰ ਕੀਤਾ। ਇੱਕ ਬਾਈਆਂ ਨੇ 9-9 ਦਾ ਸੈੱਟ ਬਣਾਇਆ। ਅੱਜ ਫਿਰ ਲੋਡਿੰਗ ਇਹਨਾਂ ਦੀ ਤੇ ਡਿਲੀਵਰੀ ਅੱਜ। ਬਾਈਆਂ ਨੇ 9-9 ਦਾ ਸੈੱਟ ਬਣਵਾਇਆ, ਤੁਸੀਂ ਵੇਖ ਸਕਦੇ ਹੋ। 5 ਇੰਚੀ ਫਰੇਮ ਵਿੱਚ ਦੋ ਟੋਕਰੇ ਲਵਾਏ ਬਾਈਆਂ ਨੇ ਵਜਨ ਧਰਨ ਵਾਸਤੇ ਤੇ ਅਗਲੇ ਤਵੇ ਕੱਟ ਵਾਲੇ ਪਵਾਏ ਨੇ। ਡਬਲ ਹੁੱਕ ਦਾ ਸਿਸਟਮ ਵੀ ਦਿੱਤਾ ਹੋਇਆ ਜੀ। ਹੋਰ ਕੋਈ ਵੀ ਜਾਣਕਾਰੀ ਲੈਣ ਲਈ ਜਾਂ ਆਪਣਾ ਇੰਪਲੀਮੈਂਟ ਬੁੱਕ ਕਰਵਾਉਣ ਲਈ ਤੁਸੀਂ ਸਕਰੀਨ ਦੇ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।